ਫਤਿਹਗੜ੍ਹ ਸਾਹਿਬ ਦੇ ਡੀਐਸਪੀ ਟ੍ਰੈਫਿਕ ਇੰਦਰਪ੍ਰੀਤ ਸਿੰਘ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਸ਼ਹਿਰ ਵਿੱਚ ਮਾਰਸ਼ਲ ਲਗਾਉਣ ਸਬੰਧੀ ਫਤਿਹਗੜ੍ਹ ਸਾਹਿਬ ਵਿਖੇ ਸਮਾਜ ਸੇਵੀ ਨਾਲ ਮੀਟਿੰਗ ਕੀਤੀ। ਡੀਐਸਪੀ ਟ੍ਰੈਫਿਕ ਇੰਦਰਪ੍ਰੀਤ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਪੱਚੀ ਤੋਂ ਤੀਹ ਟ੍ਰੈਫਿਕ ਮਾਰਸ਼ਲ ਲਗਾਏ ਜਾਣਗੇ, ਜੋ ਟ੍ਰੈਫਿਕ ਸੰਬੰਧੀ ਲੋਕਾਂ ਨੂੰ ਜਾਗਰੂਕ ਵੀ ਕਰਨਗੇ। ਉਹਨਾਂ ਨੇ ਦੱਸਿਆ ਕਿ ਇਹ ਮਾਰਸ਼ਲ ਸਕੂਲਾਂ ਵਿੱਚ ਜਾ ਕੇ ਵੀ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕਰਨਗੇ।
ਜੀ, ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਮਾਰਸ਼ਲ ਅਪੁਆਇੰਟ ਕਰਨ ਦਾ ਦੀ ਤਜਵੀਜ਼ ਰੱਖੀ ਗਈ ਹੈ। ਇਸੇ ਲੜੀ ਤਹਿਤ ਅੱਜ ਅ, ਸਰਹੰਦ ਸ਼ਹਿਰ ਦੇ ਮਾਰਸ਼ਲ ਨਾਲ ਮੀਟਿੰਗ ਕੀਤੀ ਗਈ ਹੈ, ਜਿਹਨਾਂ ਨੂੰ ਟ੍ਰੈਫਿਕ ਦੇ ਕੰਮਕਾਜ ਬਾਰੇ ਸਮਝਾਇਆ ਗਿਆ ਤੇ ਜਲਦੀ ਹੀ ਉਹਨਾਂ ਨੂੰ ਨਾਕੇ ਉੱਪਰ ਜਾਂ ਕਿਤੇ ਹੋਰ ਜਾਂ ਸਕੂਲਾਂ ਵਿੱਚ ਸੈਮੀਨਾਰਾਂ ਦੇ ਅ, ਮੌਕੇ 'ਤੇ ਨਾਲ ਲਿਜਾ ਕੇ ਉਹਨਾਂ ਤੋਂ ਸੇਵਾਵਾਂ ਲਿੱਤੀਆਂ ਜਾਣਗੀਆਂ।
ਕਿੰਨੇ ਕੁ ਜ਼ਿਲ੍ਹੇ ਦੇ ਵਿੱਚ ਮਾਰਸ਼ਲ ਬਣਾਏ ਜਾਣਗੇ?
ਇਹ ਪੱਚੀ ਤੋਂ ਤੀਹ ਦੇ ਵਿਚਕਾਰ, ਪੱਚੀ ਤੀਹ ਮਾਰਸ਼ਲ ਬਣਾਵਾਂਗੇ ਇਹਦੇ ਵਿੱਚ।
ਕੀ ਮਕਸਦ ਕੀ ਹੋਏਗਾ ਇਹਨਾਂ ਦਾ, ਕੀ ਕਰਨਗੇ?
ਮਕਸਦ ਇਹਨਾਂ ਦਾ ਇਹੀ ਹੈ ਜੀ, ਟ੍ਰੈਫਿਕ ਦਾ ਜਿਹੜਾ ਅ, ਦਿਨੋਂ ਦਿਨ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਟ੍ਰੈਫਿਕ ਦੇ ਵਿੱਚ ਜਦੋਂ ਇਹ ਮਾਰਸ਼ਲ ਸਾਡੇ ਨਾਲ ਡਿਊਟੀ ਕਰਨਗੇ ਤੇ ਪਬਲਿਕ ਨੂੰ ਵੀ ਇਸ ਦਾ ਸਹਿਯੋਗ ਮਿਲੇਗਾ ਤੇ ਸਾਨੂੰ ਵੀ ਸਹਿਯੋਗ ਮਿਲੇਗਾ। ਇਹ ਇਸ ਲਈ ਇਹਨਾਂ ਨੂੰ ਨਾਲ ਲਗਾਇਆ ਗਿਆ।